ਇੱਥੋਂ ਜਿਹੜੀ ਇਹ ਹਲਕਾ ਚਾਰ ਜ਼ਿਲ੍ਹਿਆਂ ਦਾ, ਅਨੰਦਪੁਰ ਸਾਹਿਬ ਹਲਕੇ 'ਚ ਚਾਰ ਜ਼ਿਲ੍ਹੇ ਪੈਂਦੇ ਆ, ਚਾਰ ਜ਼ਿਲ੍ਹਿਆਂ 'ਚ ਕਾਂਗਰਸ ਨੂੰ ਕੋਈ ਬੰਦਾ ਹੀ ਨਹੀਂ ਲੱਭਿਆ। ਜਿਹੜੇ ਕਾਂਗਰਸ ਦੇ ਲੀਡਰ ਨੇ, ਕਾਂਗਰਸ ਦੇ ਵਰਕਰ ਨੇ, ਉਹ ਬੜੇ ਨਮੋਸ਼ੀ 'ਚ ਨੇ, ਆਪਣੀ ਬੇਇੱਜ਼ਤੀ ਮਹਿਸੂਸ ਕਰ ਰਹੇ ਨੇ ਵੀ ਸਾਡੇ ਚਾਰ ਜ਼ਿਲ੍ਹਿਆਂ ਦੇ ਵਿੱਚੋਂ ਕੋਈ ਬੰਦਾ ਨਹੀਂ ਲੱਭਿਆ, ਹੋਰ ਪਰ ਜਾ ਕੇ ਲਿਆਂਦਾ। ਕਿਉਂਕਿ ਮੈਂ ਪਹਿਲੇ ਦਿਨ ਕਹਿ
ਵਿਜੇਂਦਰ ਸਿੰਗਲਾ ਜੀ ਨੂੰ ਤੁਸੀਂ ਆਊਟਸਾਈਡਰ ਕਹਿ ਰਹੇ ਹੋ?
ਹਾਂ, ਮੈਂ ਇਹ ਪਹਿਲੇ ਦਿਨ ਤੇ ਕਹਿਤਾ ਸੀ ਵੀ ਕਾਂਗਰਸ ਨੇ ਸੀਟ ਆਕਸ਼ਨ ਤੇ ਲਾਈ ਆ, ਕਾਂਗਰਸ ਨੇ ਸੀਟ ਬੋਲੀ ਤੇ ਲਾਈ ਆ, ਜਿਹੜਾ ਜ਼ਿਆਦਾ ਬੋਲੀ ਦੇ ਦੂਗਾ ਉਹਨੂੰ ਇਹ ਟਿਕਟ ਦੇ ਦੇਣਗੇ। ਨਹੀਂ ਤਾਂ ਕਾਂਗਰਸ ਉਮੀਦਵਾਰ ਦਾ ਇਹ ਹਲਕੇ ਨਾਲ ਕੋਈ ਲੇਗਾ ਦੇਗਾ ਹੀ ਨਹੀਂ ਸੀ। ਕਿੰਨੇ ਕਿੰਨੇ ਲੀਡਰ ਸੀ ਇੱਥੇ ਕਾਂਗਰਸ ਦੇ, ਉਹਨਾਂ ਨੂੰ ਛੱਡਤਾ, ਸਿਰਫ ਆਕਸ਼ਨ ਕਰਕੇ ਸੀਟ ਉਹਨਾਂ ਨੂੰ ਦੇਤੀ। ਨਾ ਇਹ ਵੱਡੀ ਗੱਲ ਆ, ਕਾਂਗਰਸ ਤਾਂ ਜਿਹੜਾ ਜਿੱਤਦਾ ਉਹ ਰਹਿੰਦਾ ਹੀ ਨਹੀਂ ਇੱਥੇ। ਬਿੱਟੂ ਜੀ ਜਿੱਤੇ, ਉਹ ਲੁਧਿਆਣੇ ਚਲੇ ਗਏ, ਤਿਵਾੜੀ ਸਾਹਿਬ ਜਿੱਤੇ, ਉਹ ਚੰਡੀਗੜ੍ਹ ਚਲੇ ਗਏ। ਇਸ ਲਈ ਇਹ ਤਾਂ ਇੱਕ ਰਾਜਸੀ ਰੋਟੀਆਂ ਸੇਕਣ ਲਈ ਆਉਂਦੇ ਨੇ, ਹੋਰ ਇਹ ਤੋਂ ਵੱਧ ਕੁਝ ਨਹੀਂ।
ਅੱਛਾ ਚਲੋ, ਮੈਂ ਜਦੋਂ ਇੱਥੋਂ ਕ੍ਰਾਸ
ਤੇ ਮੈਂ ਜਦ ਵਜ਼ੀਰ ਸੀ ਸ਼ੂਗਰ ਮਿਲ ਦਾ ਮੈਂ ਮੁਨਾਫਾ ਵੰਡਿਆ ਸੀ, ਮੇਰੇ ਤੋਂ ਪਹਿਲਾਂ ਮੇਰੇ ਤੋਂ ਬਾਅਦ ਅੱਜ ਤੱਕ ਕਿਸੇ ਨੇ ਸ਼ੂਗਰ ਮਿਲਾਂ ਦਾ ਮੁਨਾਫਾ ਨਹੀਂ ਵੰਡਿਆ। ਮੈਂ ਅੱਠ ਅੱਠ ਨੌ ਨੌ ਕਰੋੜ ਰੁਪਈਆ ਇਕੱਲੇ ਇਕੱਲੇ ਸ਼ੂਗਰ ਮਿਲ ਦਾ ਮੁਨਾਫਾ ਵੰਡਿਆ।
ਅੱਛਾ, ਹੁਣ ਕੁਝ ਵੀ ਨਹੀਂ ਦਿੱਤਾ ਜਾ ਰਿਹਾ। ਬਹੁਤ ਸਾਰੀਆਂ ਸ਼ੂਗਰ ਮਿਲ ਕਹਿੰਦੇ ਬੰਦ ਵੀ ਪਈਆਂ ਨੇ।
ਨਾ ਹੁਣ ਬਹੁਤ ਬੰਦ ਹੋ ਗਈਆਂ, ਮੁਲਾਜ਼ਮਾਂ ਨੂੰ ਉਹ ਪ੍ਰੋਪਰ ਤਨਖਾਹ ਨਹੀਂ ਮਿਲਦੀ, ਹੁਣ ਤਾਂ ਬੁਰਾ ਹਾਲ ਆ। ਪਹਿਲੀ ਵਾਰੀ ਸੀ ਜਦੋਂ ਮੈਂ ਵਜ਼ੀਰ ਰਿਹਾ, ਦੋ ਵਾਰ ਅਸੀਂ ਇਹ ਸ਼ੂਗਰ ਮਿਲਾਂ ਦਾ ਮੁਨਾਫਾ ਵੰਡਿਆ ਸੀ ਅੱਠ ਅੱਠ ਨੌ ਨੌ ਕਰੋੜ, ਮੁਲਾਜ਼ਮਾਂ ਨੂੰ ਵੀ ਪੈਸੇ ਦਿੱਤੇ ਸੀ।
ਚੰਦੂਮਾਜਰਾ ਸਾਹਿਬ, ਆਪਾਂ ਚਲੋ ਕੈਂਡੀਡੇਟ ਦੀ ਗੱਲ ਕਰ ਰਹੇ ਸੀਗੇ। ਅਕਾਲੀ ਦਲ ਤੇ ਬੀਜੇਪੀ ਨੌ ਮਾਸ ਦਾ ਜਿਹੜਾ ਹੈ ਰਿਸ਼ਤਾ ਸੀਗਾ ਤੁਹਾਡਾ, ਨੌ ਮਾਸ ਦਾ ਰਿਸ਼ਤਾ ਚਲੋ ਟੁੱਟ ਗਿਆ। ਇਸ ਵਾਰ ਕੈਂਡੀਡੇਟ ਵੀ ਜਿਹੜੇ ਉਹਨਾਂ ਨੇ ਖੜੇ ਕੀਤੇ ਆ ਹਰ ਥਾਂ ਤੇ। ਤੁਹਾਨੂੰ ਲੱਗਦਾ ਹੈ ਕਿ ਜਿਹੜਾ ਤੁਹਾਡਾ ਅਲਾਈਅੰਸ ਟੁੱਟਿਆ ਹੈ ਤੁਹਾਡਾ ਤੇ ਬੀਜੇਪੀ ਦਾ, ਉਸਦਾ ਲਾਸ ਵੀ ਹੋਏਗਾ? ਕਿਉਂਕਿ ਜਿਹੜੀ ਹਿੰਦੂ ਵੋਟ ਸੀਗੀ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਪੈਂਦੀ ਸੀ, ਇਹ ਕਿਹਾ ਜਾਂਦਾ ਸੀਗਾ ਜਿਹੜੇ ਬੀਜੇਪੀ ਨੂੰ ਪਸੰਦ ਕਰਦੇ ਸੀਗੇ, ਪਰ ਹੁਣ ਤੁਹਾਨੂੰ ਲੱਗਦਾ ਹੈ ਕਿ ਵੰਡੀ ਜਾਏਗੀ?
ਦੇਖੋ, ਗੱਲ ਇਹ ਆ ਵੀ ਚਲੋ ਜ਼ਰੂਰੀ ਨਹੀਂ ਹੈ, ਬਹੁਤ ਸਾਰੀ ਹਿੰਦੂ ਵੋਟ ਵੀ ਸਾਨੂੰ ਪਏਗੀ, ਕਿਉਂਕਿ ਅਸੀਂ ਜਦੋਂ ਕੰਮ ਕਰਦੇ ਆ ਤਾਂ ਅਸੀਂ ਹਰ ਇੱਕ ਦੇ ਕੰਮ ਆਉਂਦੇ ਆ। ਦੂਜਾ ਜਿਹੜਾ ਅਸੀਂ ਸਰਬੱਤ ਦੇ ਭਲੇ 'ਚ ਵਿਸ਼ਵਾਸ ਰੱਖਦੇ ਆ, ਉਹਦੇ 'ਚ ਵੀ ਸਾਰੇ ਧਰਮਾਂ ਦੇ ਲੋਕ ਆਉਂਦੇ ਆ। ਤਾਂ ਕੁਦਰਤੀ ਤੌਰ ਤੇ ਮੇਰਾ ਨਹੀਂ ਖਿਆਲ ਵੋਟ ਵੰਡੀ ਜਾਵੇ। ਨਾਲੇ ਜਿਹੜੀ ਪਿੰਡਾਂ ਦੀ ਵੋਟ ਆ, ਸ਼ਹਿਰਾਂ ਦੀ ਵੋਟ ਆ, ਉਹ ਮਤਲਬ ਇਸ ਗੱਲ ਤੇ ਸਾਡੇ ਨਾਲ ਜੁੜ ਗਈ ਕਿ ਅਸੀਂ ਲੜਾਈ ਪੰਜਾਬ ਵਰਸਸ ਦਿੱਲੀ ਬਣਾਤੀ। ਜਿਹੜੀ ਇਹ ਚੋਣ ਆ ਨਿਵੇਕਲੀ ਆ, ਇਹ ਜੰਗ ਹਿੰਦ ਪੰਜਾਬ ਦਾ, ਇਹ ਪੰਜਾਬ ਤੇ ਦਿੱਲੀ ਦੀ ਟੱਕਰ ਆ ਸਿੱਧੀ, ਕਿਉਂਕਿ ਪੰਜਾਬ ਦੀ ਬੇਇੱਜ਼ਤੀ ਹੋ ਗਈ, ਪੰਜਾਬ ਨੂੰ ਕੱਖੋਂ ਹੌਲੇ ਕਰਤਾ। ਸ਼ੰਭੂ ਤੇ ਆਪਣੇ ਸ਼ੰਭੂ ਤੇ ਖਨੌਰੀ ਬਾਰਡਰ ਤੇ ਸਾਨੂੰ ਘਰੇ ਆ ਕੇ ਕੁੱਟ ਗਏ, ਪੱਗਾਂ ਲਾਹ ਕੇ, ਟਰੈਕਟਰ ਤੋੜ ਗਏ, ਬਾਹਾਂ ਤੋੜ ਤਿਆਂ, ਮਤਲਬ ਬੇਇੱਜ਼ਤੀ ਕਰਤੀ ਤੇ ਕਿਸੇ ਤੇ ਐਫ ਆਈ ਆਰ ਤੱਕ ਨਹੀਂ ਮੁੱਖ ਮੰਤਰੀ ਸਾਹਿਬ ਨੇ ਲਵਾਈ। ਦਿੱਲੀ ਤੋਂ ਡਰ ਕੇ, ਦਿੱਲੀ ਦੇ ਭੈ ਥੱਲੇ ਆ ਕੇ ਦਿੱਲੀ ਨਾਲ ਸੌਦੇਬਾਜ਼ੀ ਕਰ ਗਿਆ ਭਗਵੰਤ ਮਾਨ। ਕਹਿੰਦਾ ਡਰਾ ਲਿਆ ਵੀ ਤੇਰੇ ਨਾਲ ਕੇਜਰੀਵਾਲ ਵਾਲੀ ਹੋਏਗੀ, ਜਾਂ ਤਾਂ ਪੰਜਾਬੀਆਂ ਨੂੰ ਕੁੱਟਣ ਦੇ ਸਮੇਂ ਚੁੱਪ ਹੋ ਜਾ, ਨਹੀਂ ਤੈਨੂੰ ਵੀ ਕੇਜਰੀਵਾਲ ਵਾਂਗ ਅੰਦਰ ਕਰ ਦਾਂਗੇ, ਕਿਉਂਕਿ ਉਹੀ ਸ਼ਰਾਬ ਦੀ ਪਾਲਿਸੀ ਪੰਜਾਬ ਸੀ, ਉਹੀ ਦਿੱਲੀ ਸੀ। ਇਹ ਬਾਹਰ ਫਿਰਦਾ, ਉਹ ਅੰਦਰ ਸੀ। ਸੋ ਇਸ ਕਰਕੇ ਉਸ ਕਾਂਗਰਸੀਆਂ ਨੇ ਅੱਖਾਂ ਮੀਚ ਲੀਆਂ।
ਕੇਜਰੀਵਾਲ ਸਾਹਿਬ ਤਾਂ ਬਾਹਰ ਆ ਗਏ ਹੁਣ।
ਹੁਣ ਕਿਹੜੇ ਉਹ ਮੁਲਤਾਨ ਦਾ ਜੰਗ ਜਿੱਤ ਕੇ ਆਏ ਆ? ਕੇਜਰੀਵਾਲ ਕਿਹੜੇ ਮੁਲਤਾਨ ਦਾ ਜੰਗ ਜਿੱਤ ਕੇ ਬਾਹਰ ਆਇਆ? ਇੱਕ ਸ਼ਰਾਬ ਦੇ ਘਟਾਲੇ 'ਚ ਟੈਕਨੀਕਲ ਗਰਾਊਂਡ ਤੇ ਜੇ ਜ਼ਮਾਨਤ ਤੇ ਬਾਹਰ ਆ ਗਿਆ ਤਾਂ ਜਿਹੜੀ ਜ਼ਮਾਨਤ ਆ ਉਹਦੇ ਘਟਾਲੇ ਦੇ ਦਾਗ ਨਹੀਂ ਧੋ ਸਕਦੀ। ਕੇਜਰੀਵਾਲ ਦੇ ਘਟਾਲੇ ਦੇ ਦਾਗ ਹੈ, ਜ਼ਮਾਨਤ ਨਾਲ ਨਹੀਂ ਧੋਏ ਜਾ ਸਕਦੇ। ਨਾਲੇ ਜ਼ਮਾਨਤ ਵੀ ਕਿਵੇਂ ਲਈ ਆਪਾਂ ਨੂੰ ਪਤਾ ਹੀ ਆ, ਸ਼ੂਗਰ ਖਾ ਖਾ ਕੇ, ਸ਼ੂਗਰ ਜਾਲੀ ਸ਼ੂਗਰ ਸਰੀਰਕ ਤੌਰ ਤੇ ਬਣਾ ਕੇ ਮਤਲਬ ਇੱਕ ਜੇਲ੍ਹ ਚੋਂ ਬਾਹਰ ਨਿਕਲਣ ਲਈ ਤਰਲੇ ਮਾਰਦਾ ਰਿਹਾ। ਇੱਕੀ ਮਹੀਨਿਆਂ 'ਚ ਹੰਝੂ ਨਿਕਲਿਆ ਕੇਜਰੀਵਾਲ ਸਾਹਿਬ ਦੇ। ਅਸੀਂ ਇੱਕੀ ਇੱਕੀ ਮਹੀਨੇ ਅਸੀਂ ਇੱਕੀ ਇੱਕੀ ਮਹੀਨੇ ਐਮਰਜੈਂਸੀ ਜੇਲ੍ਹ 'ਚ ਰਹੇ ਹਾਂ, ਅਸੀਂ ਤਾਂ ਕਦੇ ਮੱਥੇ ਵੱਟ ਨਹੀਂ ਪਾਏ। ਇਹ ਇੱਕੀ ਦਿਨਾਂ 'ਚ ਹੰਝੂ ਪੂੰਝਣ ਲੱਗ ਗਿਆ ਭਗਵੰਤ ਮਾਨ ਕੇਜਰੀਵਾਲ ਦੇ ਜਾ ਕੇ। ਤੇ ਨਾਲੇ ਫਿਰ ਜਿਹੜਾ ਜਿਹੜੀ ਪਾਰਟੀ ਭ੍ਰਿਸ਼ਟਾਚਾਰ ਦੇ ਵਿਰੋਧ 'ਚ ਬਣੀ ਹੋਵੇ, ਬੁਨਿਆਦ ਭ੍ਰਿਸ਼ਟਾਚਾਰ ਦੇ ਵਿਰੋਧ 'ਚ ਹੋਵੇ, ਉਸ ਪਾਰਟੀ ਦਾ ਹੈੱਡ ਭ੍ਰਿਸ਼ਟਾਚਾਰ 'ਚ ਹੀ ਫਸ ਗਿਆ ਹੋਵੇ। ਇਹ ਤਾਂ ਨਾਅਰੇ ਲੱਗ ਰਹੇ ਆ ਵੀ ਨਾਅਰਾ ਇਨਕਲਾਬ ਦਾ, ਘਟਾਲਾ ਸ਼ਰਾਬ ਦਾ। ਝਾੜੂ ਆਏ ਨੇ ਇੱਥੇ ਆਪਣੇ ਚਾਰ ਕਦਮਾਂ ਅੱਗੇ ਸ਼ਹੀਦ ਭਗਤ ਸਿੰਘ ਦਾ ਪਿੰਡਾ ਖਟਕੜ ਕਲਾਂ, ਖਟਕੜ ਕਲਾਂ ਨਾਅਰਾ ਲਾਇਆ ਸੀ ਇਨਕਲਾਬ ਦਾ, ਪਰ ਘਟਾਲਾ ਹੋ ਗਿਆ ਸ਼ਰਾਬ ਦਾ।
ਹਾਂਜੀ।
ਸੋ ਅੱਜ ਇਹਨਾਂ ਗੱਲਾਂ ਤੋਂ ਜੱਗ ਜ਼ਾਹਰ ਆ ਕਿ ਇਹ ਜਿਹੜੀ ਸਰਕਾਰ ਆ ਪੰਜਾਬ ਦੀ, ਇਹ ਬੁਰੀ ਤਰ੍ਹਾਂ ਲੋਕਾਂ ਦੇ ਵਿੱਚ ਨੰਗੀ ਹੋ ਗਈ ਔਰ ਲੋਕ ਇਸ ਗੱਲ ਨੂੰ ਮਹਿਸੂਸ ਕਰ ਰਹੇ ਨੇ ਕਿ ਸਾਡੇ ਨਾਲ ਠੱਗੀ ਹੋ ਗਈ।